ਇਹ ਕੀ ਮਾਮਲਾ ਅੱਜ ਅ, ਸਰਬਜੀਤ ਧੂੰਦਾ ਦਾ?
ਵਾਹਿਗੁਰੂ ਜੀ ਕੀ ਇਹ ਆਪਣਾ ਜੀ ਕਲਗੀਧਰ ਗੁਰਪ੍ਰੀਤ ਸਿੰਘ ਧੂੰਦਾ ਕਥਾ ਕਰਨ ਲਈ ਆਉਣਾ ਸੀ, ਜੋ ਕਿ ਦਸਮ ਗ੍ਰੰਥ ਦਾ ਵਿਰੋਧ ਕਰਦਾ ਸੀ। ਇਹਨੇ ਜਾਪ ਸਾਹਿਬ ਬਾਣੀ ਤੇ ਸੋਟੀਆਂ ਮਾਰੀਆਂ, ਕਦੇ ਕਹਿੰਦਾ ਮੱਕਾ ਘੁੰਮਿਆ ਨਹੀਂ ਆ, ਕਦੇ ਕਹਿੰਦਾ ਦਰਬਾਰ ਸਿੰਘ ਬਿਲਡਿੰਗ ਆ। ਇਸ ਸੰਬੰਧ ਵਿੱਚ ਸਿੰਘਾਂ ਨੇ ਗ੍ਰੰਥੀ ਸਿੰਘ ਨੂੰ ਪਹਿਲਾਂ ਮਨ੍ਹਾ ਕੀਤਾ ਸੀ, ਇਹ ਚੀਜ਼ ਤੋਂ ਨਹੀਂ ਹਟੇ ਤੇ ਗੁਰਮਤਿ ਸਿੰਘਾਂ ਕਰਕੇ, ਸਿੰਘਾਂ ਨੇ ਜਥੇਬੰਦੀਆਂ ਨੇ ਕਰਕੇ ਗੁਰਮਤਾ ਤੇ ਇਹ ਚੀਜ਼ ਤੋਂ ਰੋਕਿਆ ਵਾ ਵੀ ਇੱਥੇ ਪ੍ਰਚਾਰ ਕਰਨ ਨਾ ਆਉਣ, ਇਹ ਦੁਬਿਧਾ ਪੰਥ 'ਚ ਫੈਲਦੀ ਆ, ਇਸ ਕਰਕੇ ਜੀ ਇਹ ਪ੍ਰੋਗਰਾਮ ਕੈਂਸਲ ਕੀਤਾ ਉਹਨਾਂ ਦਾ।
ਤੇ ਤੇ ਉਹ ਨਹੀਂ ਆਇਆ ਹੁਣ?
ਨਹੀਂ ਜੀ, ਉਹ ਨਹੀਂ ਆਇਆ ਜੀ, ਉਹਨਾਂ ਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ।
ਤੁਹਾਨੂੰ ਗ੍ਰੰਥੀ ਸਿੰਘ ਨੇ ਕਿਹਾ ਹੈ?
ਹਾਂਜੀ,
ਤੁਹਾਡਾ ਅੱਗੋਂ ਕੀ ਪਲਾਨ ਹੈ?
ਨਹੀਂ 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 ਮੇਰਾ
ਪਲਾਨ ਸਾਡੇ ਕੋਲ ਕੋਈ ਨਹੀਂ, ਅਸੀਂ ਇਹੋ ਬੇਨਤੀ ਕਰਾਂਗੇ ਵੀ ਹੋਰ ਵੀ ਅਕਾਲ ਤਖ਼ਤ ਸਾਹਿਬ ਬੇਨਤੀ ਕਰਾਂਗੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ।
ਨਹੀਂ, ਤੁਹਾਨੂੰ ਗੁਪਤ ਸੂਚਨਾ ਮਿਲੀ ਸੀ ਕਿ ਗ੍ਰੰਥੀ ਸਿੰਘ ਨੇ ਦੱਸਿਆ ਸੀ ਕਿ ਉਹ-
ਨਹੀਂ, ਗ੍ਰੰਥੀ ਸਿੰਘ ਉਹਨਾਂ ਸਟੇਟਸ ਲਾਏ ਸੀ। ਇਹ ਪਹਿਲਾਂ ਕਹਿੰਦੇ ਸੀ ਵੀ ਆਪਣਾ ਸਾਡੇ ਆ ਕੁੜੀ ਦਾ ਪ੍ਰੋਗਰਾਮ ਆ ਜੀ, ਪਰ ਉਹ ਤੋਂ ਬਾਅਦ ਪਤਾ ਲੱਗਾ ਵੀ ਨਾ ਗੁਰਮਤਿ ਸਮਾਗਮ ਮਾਤਾ ਗੁਜਰ ਕੌਰ ਦੇ ਸਫਾਈ ਪੋਸਟਰ ਜੇ ਸਟੇਟਸ ਲਾਏ, ਇਹ ਵੀ ਖਬਰ ਲੱਗੀ, ਪਿੰਡਾਂ 'ਚ ਅਨਾਊਂਸਮੈਂਟ ਵੀ ਹੋਈ ਆ, ਸਾਨੂੰ ਇਹ ਵੀ ਖਬਰ ਲੱਗੀ ਆ।
ਅੱਛਾ, ਇਹ ਤਾਂ ਤੁਹਾਡੇ ਕੋਲੋਂ ਵਿਰੋਧ ਕਿਉਂ ਕਿਉਂ ਵਿਰੋਧ ਕਰ ਰਹੇ ਸੀ ਤੁਸੀਂ?
ਅਸੀਂ ਇਸ ਕਰਕੇ ਇਹ ਆਪਣਾ ਗ੍ਰੰਥੀ ਸਿੰਘ ਨਹੀਂ, ਅਸੀਂ ਇਸ ਕਰਕੇ ਵਿਰੋਧ ਕਰਦੇ, ਦਸਮ ਗ੍ਰੰਥ ਨੂੰ ਨਹੀਂ ਮੰਨਦਾ ਜੀ।
ਅ, ਨਹੀਂ ਤੁਸੀਂ ਹੂੰ
ਜਿਹੜਾ ਦਸਮ ਗ੍ਰੰਥ ਨੂੰ ਨਹੀਂ ਮੰਨਦਾ, ਸਾਡਾ ਉਹ ਸਿੰਘ ਹੀ ਨਹੀਂ ਹੈਗਾ, ਅਸੀਂ ਉਹਨੂੰ ਨਹੀਂ ਮੰਨਦੇ, ਕਿਉਂਕਿ ਦਸਮ ਗ੍ਰੰਥ ਦੀ ਬਾਣੀ ਆ। ਇਹ ਦਸਮ ਗ੍ਰੰਥ ਵਿੱਚ ਤਿੰਨਾਂ ਬਾਣੀਆਂ ਨਿਤਨੇਮ ਦੀਆਂ, ਜਾਪ ਸਾਹਿਬ, ਤਵੈ ਪ੍ਰਸਾਦ ਸਵਈਆ, ਚੌਪਈ ਸਾਹਿਬ, ਇਹ ਅੰਮ੍ਰਿਤ ਤਿਆਰ ਹੋਣ ਦੀ ਬਾਣੀ ਆ। ਤੇ ਜੇ ਆਪਾਂ ਦਸਮ ਗ੍ਰੰਥ ਨੂੰ ਮੰਨਾਂਗੇ ਨਹੀਂ, ਅਸੀਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਿੱਥੋਂ ਕਰਾਂਗੇ?
ਤੇ ਜ- ਜਿਹੜਾ ਜੀ ਉਹ ਗ੍ਰੰਥੀ ਸਿੰਘ ਨਾਲ ਗੱਲ ਹੋਈ ਜਿਹਨੇ ਸ- ਬ- ਉਹਨੂੰ ਸੱਦਾ ਪੱਤਰ ਦਿੱਤਾ ਸੀ ਵੀ ਵੀ ਤੁਸੀਂ ਨਹੀਂ ਵੀ ਪਹਿਲਾਂ ਵੀ ਤੁਸੀਂ ਨਾ ਸੱਦੋ।
ਹਾਂਜੀ, ਸਾਰਾ ਕੁਝ ਗੱਲਬਾਤ ਹੋਈ ਸੀ ਉਹਨਾਂ ਨੂੰ। ਹਾਂਜੀ, ਬੇਨਤੀ ਕੀਤੀ ਸੀ ਉਹਨਾਂ ਨੂੰ ਵੀ ਨਾ ਸੱਦੋ, ਇੱਦਾਂ ਸਿੰਘ ਆਉਣਗੇ, ਵਿਵਾਦ ਹੋਏਗਾ, ਫਾਇਦਾ ਕੋਈ ਨਹੀਂ ਹੈਗਾ। ਇਹ ਕਹਿੰਦੇ ਅਸੀਂ ਸੱਦਣਾ ਹੀ ਸੱਦਣਾ। ਮੈਂ ਕਿਹਾ ਤੁਸੀਂ ਸੱਦੋਗੇ ਫਿਰ ਅਸੀਂ ਡੱਕਾਂਗੇ, ਰੋਕਾਂਗੇ, ਫਾਇਦਾ ਕੋਈ ਨਹੀਂ ਹੈਗਾ।
ਅੱਛਾ, ਵੀ ਯਾਨੀ ਹੁਣ ਸੁਲਝਾ ਸੁਲਝ ਗਿਆ ਬਿਨਾਂ ਵਿਵਾਦ ਕਿਸੇ ਅ, ਕਿ- ਕਿਸੇ ਖੂਨ ਖਰਾਬੇ ਤੋਂ।
ਹਾਂਜੀ, ਸੁਲਝ ਗਿਆ। ਪਰਮਾਤਮਾ ਨੇ ਬਹੁਤ ਵਧੀਆ ਕਿਰਪਾ ਕੀਤੀ ਆ, ਗੁਰੂ ਖਾਲਸੇ ਪੰਥ ਦੀ ਲਾਜ ਪੱਤ ਰੱਖੇ, ਦਸਵੇਂ ਪਾਤਸ਼ਾਹ ਆਪਣੇ ਬਾਣੀ ਦੀ ਲਾਜ ਪੱਤ ਰੱਖੇ ਮਹਾਰਾਜ ਨੇ।
ਇਹ ਖਬਰ ਉੱਥੋਂ ਤੱਕ ਪਹੁੰਚ ਗਈ ਵੀ ਤੁਸੀਂ ਇੱਥੇ ਆਪਣਾ ਜਥੇਬੰਦੀ ਇਕੱਠੇ ਹੋਏ
ਹਾਂਜੀ ਜੀ, ਪਹੁੰਚੀ ਹੈ ਤੇ ਫੇਰ ਹੀ ਡੱਕੇ ਨੇ।
ਤੇ ਅੱਗੇ ਤੋਂ ਜੇ ਉਹ ਕੋਈ ਕਰਦੇ ਨੇ ਫੇਰ ਕੋਈ ਗਲਤ ਟਿੱਪਣੀ ਕਰਦੇ?
ਵੇਖੋ, ਅਸੀਂ ਕਿਸੇ ਦਾ ਨਹੀਂ ਕਹਿੰਦੇ, ਸਾਡੇ ਇਲਾਕੇ 'ਚ ਜੇ ਆਏਗਾ ਤਾਂ ਅਸੀਂ ਉਹਦਾ ਵਿਰੋਧ ਕਰਾਂਗੇ। ਸਾਨੂੰ ਕਿਸੇ ਨਾਲ ਨਹੀਂ ਹੈਗਾ, ਜੇ ਸਾਡੇ ਇਲਾਕੇ 'ਚ ਆਏਗਾ ਅਸੀਂ ਵਿਰੋਧ ਕਰਾਂਗੇ ਡਟ ਕੇ।
ਠੀਕ।
ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਅ, ਫਤਿਹਗੜ੍ਹ ਚੂੜੀਆਂ 'ਚ ਜੋ ਸਿੱਖ ਜਥੇਬੰਦੀਆਂ ਤੇ ਸਰਬਜੀਤ ਸਿੰਘ ਧੁੰਦਾ ਦੇ ਵਿਚਕਾਰ ਥੋੜਾ ਤਕਰਾਰਬਾਜ਼ੀ ਹੋਈ ਸੀ ਅ, ਕਥਾ ਨੂੰ ਲੈ ਕੇ, ਕੀ ਸੀ ਮਾਮਲਾ ਜੀ?
ਨਹੀਂ ਜੀ, ਕੋਈ ਤਕਰਾਰਬਾਜ਼ੀ ਨਹੀਂ ਹੈ। ਉਹਨਾਂ ਦੇ ਕੁਝ ਇਸ਼ੂ ਸੀ ਜਿਹੜੇ ਉਹ ਪੁੱਛਣਾ ਚਾਹੁੰਦੇ ਸੀ। ਉਹਨਾਂ ਨੇ ਆਪਣੇ ਇਸ਼ੂਜ਼ ਕਲੀਅਰ ਕਰਕੇ ਸਾਰਾ ਬੜਾ ਸਹਿਮਤੀ ਨਾਲ ਸਾਰਾ ਕੁਝ ਹੋ ਗਿਆ,
ਸੋਲ ਆਊਟ ਹੋ ਗਿਆ ਜੀ?
ਸੋਲਵ ਆਊਟ ਹੋ ਗਿਆ, ਕੋਈ ਇਸ਼ੂ ਨਹੀਂ, ਕੋਈ ਸਭ ਕੁਝ ਪੀਸਫੁਲ ਹੈ ਜੀ।
ਠੀਕ ਹੈ ਜੀ।